ਜਾਣਾ ਵਾ ਹਰ ਇੱਕ ਚੀਜ਼ ਦਾ।
ਪਹਿਲਾਂ
ਸ਼ੱਕਰ ਵੀ ਐਡ ਆ ਵਿੱਚ ਹੈਗੀ ਆ।
ਪਹਿਲਾਂ ਭਾਜੀ ਖਸਖਸ ਪਾਉਣੀ ਤੁਸੀਂ।
ਖਸਖਸ।
ਹੂੰ।
ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਕਰ ਲਈ ਖਸਖਸ ਐਡ। ਇਹ ਆਪਾਂ ਦੱਸ ਦੇ ਵੀਰ ਕਿੰਨੀ ਕੁ ਪਾਉਣੀ ਆ। ਵਾਧੂ ਆ ਕਿ
ਤੈਨੂੰ ਪਤਾ ਹੀ ਆ ਤੁਹਾਨੂੰ ਤੇ, ਤੁਸੀਂ ਇੰਨੇ ਪੁਰਾਣੇ ਬੰਦੇ, ਤੁਹਾਨੂੰ ਪਤਾ ਹੀ ਆ ਤੁਹਾਨੂੰ ਸਮਾਨ ਕਿੰਨਾ ਕਿੰਨਾ ਪੈਣਾ।
ਨਹੀਂ? ਕਿੰਨਾ ਕੁ ਦੱਸਿਓ, ਵਾਧੂ ਆ?
ਬਸ ਬਹੁਤ ਆ।
ਜੇ ਤੁਸੀਂ ਆਪਦੇ ਹਿਸਾਬ ਨਾਲ ਪਾ ਸਕਦੇ ਹੋ, ਜੇ ਤੁਸੀਂ ਜ਼ਿਆਦੇ ਜਾਣੇ ਹੋ ਫਿਰ ਵੱਧ ਪਾ ਲਓ। ਹੁਣ ਅਸੀਂ ਫਿਲਹਾਲ ਦੋ ਜਣੇ ਹੀ ਆ। ਆਪਣੀ ਖਸਖਸ ਹੋ ਗਈ ਐਡ। ਹੁਣ ਆਪਾਂ ਪਾਉਣ ਲੱਗੇ ਬਦਾਮਾਂ ਦੀਆਂ ਗਿਰੀਆਂ ਵੀ ਦਸ ਬਾਰਾਂ ਪਾ ਲੈਣੀਆਂ ਆਪਾਂ। ਦਸ ਬਾਰਾਂ ਬਦਾਮਾਂ ਦੀਆਂ ਗਿਰੀਆਂ ਐਡ ਹੋ ਗਈਆਂ।
ਹਾਂਜੀ। ਆਹ ਭਾਜੀ ਕਿਹੜੇ ਆ ਗਏ?
ਹੋਰ ਕੌਣ? ਹੋਰ ਹੋਰ ਕੀ ਪਾਉਣਾ ਦੱਸ ਸਾਲਿਆ, ਹੋਰ ਦੱਸ ਕੀ ਪਾਉਣਾ ਵਾ?
ਮੈਂ ਯਾਰ ਕਹਿ ਰਿਹਾ ਬਾਰਿਸ਼ ਹੋਈ ਜਾਂਦੀ ਆ ਤੇ ਘੋਟ ਵੀ ਇਹਨੂੰ ਦੋ ਇੱਕ ਦੋ ਚੀਜ਼ ਤੋਂ ਘੋਟ ਪਹਿਲਾਂ।
ਇਹਨਾਂ ਨੂੰ ਘੋਟਾਂ
ਹਾਂ, ਘੋਟ ਘੋਟ
ਪਹਿਲਾਂ ਫੇਲ ਹੀ ਨਾ ਮਾੜੀਆਂ ਮਾੜੀਆਂ,
ਜੋ ਮਰਜ਼ੀ ਕਰੋ ਜੀ, ਦਲੀਆ ਬਣਾ ਦਿਓ ਇਹਨਾਂ ਦਾ।
ਫਿਰ ਘੋਟਾਂਗੇ ਇਹਨਾਂ ਨੂੰ। ਕੁੱਟ ਕੁੱਟ ਕੇ ਬਣਾ ਦਾਂਗੇ ਦਲੀਆ। ਨਾ ਲੈ
ਇਹ ਬਹੁਤ ਜੋਰਾਂ ਸ਼ੋਰਾਂ ਤੇ
ਪੈਰ ਪੂਰ ਲਾਓ ਯਾਰ,
ਦਿਖਾਓ ਜਲਵਾ ਮਾੜਾ ਜਿਹਾ ਉਹਦਾ ਨੂੰ, ਨਾਲ ਨਾਲ ਪਿੰਡ ਦਾ ਵਿਊ ਵੀ ਦਿਖਾਇਆ ਜਾਊਗਾ
ਪਿੰਡ ਦਾ ਵੀ ਵਿਖਾਇਆ ਜਾਵੇ। ਬਹੁਤ ਸੱਚੀ ਮਾ
ਤੇ ਕਿੱਥੇ ਝੋਨਾ ਵੀ ਦਿਖਾਇਆ ਜਾਊਗਾ। ਆਹ ਵੇਖੋ ਜੀ ਝੋਨਾ, ਉਹ ਮੂਈਆਂ ਪਈਆਂ, ਉਹ ਗਰਾਊਂਡ ਸ਼ੀਟ ਲੈ ਆਇਆ ਵਾ।
ਉੱਤੇ ਮੀਂਹ ਆ ਗਿਆ ਸੀ।
ਵਿਛਾਵਾਂ ਜੀ ਤੇ ਮੀਂਹ ਹੈਗਾ ਤਾਂ ਕਹਿੰਦਾ ਥੱਲੇ ਆਉਣਾ ਪਿਆ ਜੀ।
ਥੱਲੇ ਬਿਠਾਵਾਂਗੇ
ਭਾਜੀ ਉਹਨਾਂ ਨੂੰ ਕਿਹਾ ਸੀ ਵੀ ਥੱਲੇ ਲਾ ਲਈ ਰਗੜਾ, ਇਹਨੇ ਨੇ ਉੱਤੇ ਹੀ ਟੰਮਣੇ ਚੜਨਾ,
ਤਾਂ ਮਨੇ ਤੇ ਚੜਨਾ। ਚੱਲ ਥੋੜੀ ਜੀਰੇ ਨੂੰ ਕਰ ਲਾਣ ਖਨੋੜ।
ਹੁਣ ਵੀ ਥੱਲੇ ਆਉਣਾ ਹੀ ਪਿਆ।
ਪਾਣੀ ਦਾ ਭਰ ਜਾਣਾ ਕੁੰਡਾ।
ਹੂੰ ਹੁਣ ਪਾਏ ਜਾਣਗੇ ਖਨੋਟ। ਤੂੰ ਰਗੜੀ ਜਾ ਯਾਰ, ਕੀ
ਉਹ
ਥੱਲੇ ਨਾ ਸੁੱਟੋ ਯਾਰ, ਥੱਲੇ ਕੋ ਸੁੱਟਦੇ ਜੇ?
ਕਰਦਾ ਵਾ? ਚੱਲ ਬਹੁਤ ਇੰਨੇ ਕ ਗਰਮ ਬਹੁਤ ਹੈ।
ਹੂੰ
ਰਗੜਾ ਰਗੜੇ ਕੇ ragrha ragrha ਹੈ।
ਪੈਰ ਲਾ ਯਾਰ ਇਹਨੂੰ,
ਇਹ ਆਈ ਤਵਾਸੀਰ, ਖੁੱਲ ਜਾ।
ਹੌਲੀ ਹੌਲੀ ਸਾਰੀਆਂ ਭਸਮਾਂ ਪਾਈਆਂ ਜਾਣਗੀਆਂ।
ਬਸ ਸਮਾਨ ਆਪਣੇ ਤਾਂ ਬਹੁਤ ਆ।
ਇਹ ਕੀ ਆ?
ਇਹ ਕੀ ਸੁੱਟਤਾ ਜੇ?
ਹੂੰ ਤਵਾਸੀਰ
ਇਹ ਕੀ ਆ?
ਸਵਾ ਸੀ।
ਤਵਾਸੀਰ ਹੋ ਗਈ। ਇਹ ਹੋ ਗਈ ਲਾਚੀ,
ਨਿੱਕੀ ਲਾਚੀ
ਨਿੱਕੀ ਹਰੀ ਲਾਚੀ ਜਿਹੜੀ ਚਾਹ ਚ ਪੈਂਦੀ ਹੈ। ਦੋ ਪਾ ਲੈਣੀ ਆ।
ਆ ਡੱਬੇ ਵਾਲੇ ਆ।
ਤੁਸੀਂ ਖਨੋੜ ਨਾ ਖਾਓ, ਇਹਨਾਂ ਗਰਮੀ ਕਰਾ ਲਿਓ।
ਸਾਲਿਆ ਜਾਣੀ ਤੇਰੀ।
ਕਾਲੀ ਮਿਰਚ
ਕਾਲੀ ਮਿਰਚ ਹਿਸਾਬ ਨਾ ਪਾਈ, ਉਦਣ ਮੁੜ ਕੇ ਤੂੰ ਵਾਵਾ ਹੀ
ਵਧੀਆ ਨਹੀਂ ਨਾ ਇੱਥੇ ਬੜਾ ਹੁੰਦਾ।
ਪਿੰਡ ਦਾ ਪਿੰਡ ਦਾ ਦਿਖਾਈਏ।
ਕੰਮ ਹੋ ਜਾ ਤੂੰ।
ਗਾਲ ਪਾਣੀ ਗਲਤ ਪਾਈ ਇਦਾਂ ਹੀ
ਆ ਇਦਾਂ ਦੀ ਭਾਸ਼ਾ ਨਾ ਬੋਲ ਵਿੱਚ।
ਅੰਤਾ ਇਹ
ਪੈਰ ਲਾਉਣ ਵਾਲੇ ਹੁਣ, ਪੈਰ ਲਾ ਤੂੰ ਵੀ, ਫੇਰ ਹੀ ਰਗੜਿਆ ਜਾਣਾ।
ਬਾਰਿਸ਼ ਹੋ ਰਹੀ ਬਾਰਿਸ਼।
ਮੁੜ ਕੇ ਮਾਲ ਮੋਟਾ ਹੁੰਦਾ ਜਾਣਾ ਈ।
ਇਧਰ ਦਾ ਵੀ ਲਿਆਵੇ, ਇੱਧਰ ਸਮਾਨ ਹੀ।
ਇੱਧਰ ਲਿਆ।
ਸਾਰਾ ਪਾਣੀ ਬਹੁਤ ਰੱਖਿਆ ਲਿਆ ਕੇ।
ਇਹ ਹੈ ਜੀ ਆਪਣੀ ਅਲਸੀ। ਅਲਸੀ ਵੀ ਪਾਈ ਜਾਊਗੀ ਥੋੜੀ ਜਿਹੀ। ਠੀਕ ਹੈ ਜੀ। ਇਹ ਆ ਗਈ ਜੀ ਮਿਸ਼ਰੀ।
ਮੈਂ ਬਣਾਉਣ ਲੱਗੀ ਆ ਕੱਟੇ ਦੇ ਫਿਫਰੇ।
ਓਏ ਉਹ YouTube ਤੇ ਪਾਉਣੀ, ਮੁੜ ਕੇ ਤੇਰੀ ਆਵਾਜ਼ ਆਉਣੀ ਉਹ ਵਿੱਚ।
ਇਹ ਆ ਗਏ ਚਾਰ ਤਰ੍ਹਾਂ ਦੇ ਮਗਜ,
ਕਿਹੜੇ ਜੀ ਮਗਜ
ਚਾਤਰਾਂ ਦੇ ਮਗਜ।
ਚਾਰ ਤਰ੍ਹਾਂ ਦੇ ਮਗਜ, ਚਾਰ ਤਰ੍ਹਾਂ ਦੇ ਨਹੀਂ।
ਅੱਛਾ,
ਇਹ ਆ ਜੀ ਆਪਣਾ ਬ੍ਰਹਮੀ ਕੋਈ ਪੱਤੀ। ਵੈਸੇ ਤੇ ਇਹਦਾ ਪਾਊਡਰ ਮਿਲਦਾ ਹੁੰਦਾ, ਵੈਸੇ ਤੇ ਪਾਊਡਰ ਮਿਲਦਾ ਇਹਦਾ, ਆਪਾਂ ਨੂੰ ਪੱਤੀ ਇਸ ਕਰਕੇ ਇਹਨੂੰ ਇਹ ਤੇ ਥੋੜੀ ਜਿਹੀ ਮਿਹਨਤ ਵੱਧ ਲੱਗੂਗੀ।
ਦਿਖਾਓ ਜੀ ਐਨੂੰ, ਐਨੂੰ ਹੀ ਦਿਖਾਓ, ਇੱਧਰ ਨੂੰ ਹੀ ਦਿਖਾਓ,
ਸਾਬਤ ਲੈਣਤੀ ਅਸੀਂ ਇਸ ਕਰਕੇ।
ਸਾਰੇ ਸਾਬਤ ਲੈਣ ਇਹਨੂੰ ਬਰੀਕ ਕਰਨਾ ਪਊਗਾ। ਠੀਕ ਹੈ ਜੀ। ਇਹ ਆ ਗਈ ਆਪਣੀ ਗੁਲਾਬ ਪੱਤੀ। ਆਹ ਵੇਖੋ,
ਦਿਖਾਓ ਜੀ,
ਗੁਲਾਬ ਪੱਤੀ ਹੋ ਗਈ ਆ। ਪਰ ਆਪਾਂ ਲਾਸਟ ਤੇ ਪਾਵਾਂਗੇ।
ਇਹ ਕੁਝ ਬਣ ਗਿਆ ਇਦਾਂ ਦਾ, ਮਾੜਾ ਜਿਹਾ ਇੱਧਰ ਜ਼ੂਮ ਕਰਕੇ ਵਿਖਾ। ਹੁਣ ਇਹਨੂੰ ragrha ਲਾਇਆ ਜਾਊਗਾ ਘੱਟ ਤੋਂ ਘੱਟ ਡੇਢ ਦੋ ਘੰਟੇ।
ਹੁਣ ਇੱਥੇ ਤਾਂ ਆਪਣਾ
ਦੇਖੋ ਜੀ। ਠੀਕ ਹੈ ਜੀ, ਹੁਣ ਇਹਨੂੰ ਰਗੜੋ।
ਲਿਆਓ ਜੀ ਸਮਾਨ ਫੇਰ ਵਿੱਚ ਮਾਰ ਹੈਂ। ਕਿਹਦਾ ਕਿਹਦਾ ਨੰਬਰ ਮੇਰੇ ਕੋਲ ਨਹੀਂ ਹੈਗਾ।
ਫੜ ਗੋਪ ਜਾਣ ਰਗੜੇ ਕਰਾਂ ਰਹੀ ਨਾ ਤੂੰ ਭਾਰੇ ਗੰਡੇ ਦਾ ਫਾਇਦਾ ਸੀ ਮੋਟਾ।
ਚਲ ਬੱਸ ਲਗਾਤਾਰ ਨਹੀਂ ਬਣਾਉਣੀ,
ਨਹੀਂ, ਬਹੁਤ ਜ਼ਿਆਦੀ ਬਾਰਿਸ਼ ਵਾਰੀ ਹੋਣ ਡੈ ਪਈ ਆ ਬਾਹਰ ਤੇ ਫੇਰ ਫੇਰ ਅੰਦਰ ਜਾਣਾ ਪੈਣਾ।
ਇਸ ਕਰਕੇ ਸਾਨੂੰ ਫੇਰ ਅੰਦਰ ਜਾਣਾ ਪਊਗਾ ਜੀ।
ਦੋ ਜਗ੍ਹਾ ਬਦਲ ਲਈਆਂ ਸੀ ਅੱਗੇ, ਆਹ ਤੀਸਰੀ ਜਗ੍ਹਾ ਹੁਣ ਤੀ
ਉੱਪਰੋਂ ਵੀ ਨੀਚੇ ਆ ਗਏ ਆ, ਹੁਣ ਮੌਂਟੀ ਦੇ ਅੰਦਰ ਚੱਲੇ ਆ।
ਮੈਂ ਕਾਹੀ ਜਿੰਨਾ ਕੁ ਰਗੜਨਾ ਨਾ ਇਹਨੂੰ ਸਾਰੇ ਨੂੰ ਪੇਂਦਿਆ ਕਰ
ਹਾਂਜੀ, ਰੱਖੋ ਜੀ ਇੱਥੇ।
ਹੂੰ
ਹਨਾ।
ਬਹੁਤ ਜੀ।
ਫੇਰ ਹੁਣ ਤੀਜੀ ਜਗ੍ਹਾ ਤੇ ਆ ਗਏ ਆ।
ਹੁਣ ਇੱਥੋਂ ਨਹੀਂ ਹਿੱਲਣਾ ਚੰਗਾ ਤੀਜੀ ਜਗ੍ਹਾ ਤੋਂ, ਹੁਣ ਇੱਥੇ ਕਿਸੇ ਬੰਨੇ ਜਾਇਆ ਜਾਊਗਾ।
ਇਸ ਤੋਂ ਨਹੀਂ ਜਾਣਾ ਹੁਣ ਕਿਸੇ ਪਾਸੇ ਵੀ। ਹੂੰ ਹੁਣ ਤੇ ਲੱਗ
ਲਿਆਓ ਜੀ, ਕਿਹੜਾ ਤੇਲ ਛੱਡਦਾ ਹੈ। ਬਹੁਤ ਵਧੀਆ ਜੀ, ਛੱਡ ਗਿਆ ਤੇਲ ਵੀ।
ਹੁਣ ਇਹਨੂੰ ਲਾਵਾਂਗੇ ਪਾਣੀ।
ਹੁਣ ਪਾਣੀ ਲੈ ਜਾਊਗਾ ਤੇ ਬਾਹਰ ਬਾਰਿਸ਼ ਵੀ ਮੱਠੀ ਮੱਠੀ ਹੋਈ ਜਾਂਦੀ ਵੇਖੋ।
ਬਹੁਤ ਵਧੀਆ ਜੀ, ਵੱਖਰਾ ਨਜ਼ਾਰਾ ਠੰਡੇ ਮੌਸਮ 'ਚ ragrha ਪੀਣ ਦਾ।
ਨਜ਼ਾਰਾ ਵੱਖਰਾ ਹੀ ਆਗੇ।
ਇਹ ਵੇਖੋ ਜੀ, ਬੰਦਾ ਜੋਰਾਂ ਸ਼ੋਰਾਂ 'ਚ ਲੱਗਾ ਜੀ, ਸ਼ਰਟ ਸ਼ੁਰਟ ਲਾਈ ਜਾਂਦੇ। ਇਹ ਕਹਿੰਦਾ ਯਾਰ ragrha ਪੀਣਾ ਹੀ ਪੀਣਾ ਬਾਰਿਸ਼ 'ਚ। ਲੋਕੀ ਬਾਰਿਸ਼ ਦੇ ਵਿੱਚ ਪੂੜੇ ਖਾਂਦੇ ਆ ਤੇ ਅਸੀਂ ਇਹ ragrha ਆਂਦਾ ਪੀਣਾ, ਮੈਂ ਚੱਲ ragrha ਪੀ ਲੈਂਦੇ ਆ।
ਇਹ ragrha ਪੀਂਦਾ ਹੈ ਹੀ ਮਾਤਾ ਗਏ।
ਹੂੰ ਦੇਖੋ ਜੀ, ਬਹੁਤ ਵਧੀਆ ਜੀ, ਵਾਹ ਵਾਹ ਜੀ, ਬਹੁਤ ਹੀ ਜੋਰਾਂ ਸ਼ੋਰਾਂ ਲੱਗਾ ਜੀ ਮੁੰਡਾ ਇਹ। ਵੇਖੋ, ਲੱਗਦਾ ਅੱਜ ragrha ਪੀ ਕੇ ਛੱਡੂਗਾ ਇਹ, ਜਿਹੜੇ ਹਿਸਾਬ ਨਾਲ ਲੱਗਾ ਵਾ। ਹੂੰ ਮੀਂਹ ਵੀ ਪਈ ਜਾਂਦਾ ਬਾਹਰ।
ਲਓ ਵੀਰਿਓ, ਪੂਰਾ ਡੇਢ ਘੰਟਾ ਰਗੜਨ ਤੋਂ ਬਾਅਦ ਕੁਝ ਇਦਾਂ ਦੀ ਸ਼ੇਪ ਆਈ ਰਗੜੇ ਦੀ, ਤੇ ਲੱਗਾ ਵੀਰ ਪੂਰੇ ਜੋਰਾਂ ਜੋਰਾਂ 'ਚ ਰਗੜਨ। ਹੁਣ ਇਹਦੇ 'ਚ ਅਸੀਂ ਪਾਵਾਂਗੇ ਉਹ ਸ਼ੱਕਰ ਜਿਹੜੀ ਆ, ਉਹ ਸ਼ੱਕਰ ਘੋਲੀ ਹੋਈ ਆ। ਹੁਣ ਉਹ ਘੋਲੀ ਹੋਈ ਸ਼ੱਕਰ ਪਾਵਾਂਗੇ ਇਹਦੇ 'ਚ, ਉਹ ਐਡ ਕਰਕੇ ਫੇਰ ਅਸੀਂ ਇਹਨੂੰ ਜਿਹੜਾ ਸ਼ਰਦਾਈ ਬਣਾਵਾਂਗੇ ਇਹਦੀ।
ਡੰਡਾ ਧੋਤਾ ਜਾਊਗਾ ਜੀ ਵਿੱਚ। ragrha ਸਾਡਾ ਜੀ ਬਣ ਗਿਆ।
ਕਰਦੇ ਸਾਈਡ ਤੇ ਡੰਡਾ ਹੋਏ।
ਡੰਡਾ ਧੋਤਾ ਜਾਊਗਾ, ਫਿਰ ਇਹਨੂੰ ਸਾਫ਼ ਕੀਤਾ ਜਾਊਗਾ ਤੇ ਫਿਰ ਇਹਨੂੰ ਸ਼ੱਕਰ ਦੇ ਵਿੱਚ ਪਾਇਆ ਜਾਊਗਾ। ਹਾਂਜੀ, ਮਿਲਾ ਲਓ ਜੀ ਚੰਗੀ ਤਰ੍ਹਾਂ ਇਹਨੂੰ। ਹਾਂਜੀ, ਕੁੰਡੇ ਨੂੰ ਕਰ ਲਓ ਚੰਗੀ ਤਰ੍ਹਾਂ ਸਾਫ਼।
ਸਾਫ਼ ਸਫਾਈ ਕਰਾਂਗੇ ਕੁੰਡੇ ਦੀ ਚੰਗੀ ਤਰ੍ਹਾਂ, ਕਿਉਂਕਿ ਜਿਹੜਾ ਮੱਖੀਆਂ ਜਿਹੀਆਂ ਬੜੀਆਂ ਪੈਂਦੀਆਂ ਮੁੜ ਕੇ ਆਸੇ ਪਾਸੇ ਉੜਦੀਆਂ ਫਿਰਦੀਆਂ ਰਹਿੰਦੀਆਂ।
ਹਾਂਜੀ। ਹੂੰ ਠੀਕ ਹੈ ਜੀ। ਹਾਂਜੀ, ਬਾਰਿਸ਼ ਨਹੀਂ ਹਟ ਰਹੀ ਜੀ। ਕਿਸੇ ਦਿਨ ਬਾਰਿਸ਼ 'ਚ ਪੂੜੇ ਬਣਾਏ ਜਾਣਗੇ, ਤੁਹਾਨੂੰ ਪੂੜੇ ਵੀ ਦਿਖਾਏ ਜਾਣਗੇ।
ਬਾਰਿਸ਼ ਇਹ ਸੀ ਅੱਜ ਸਾਡਾ ਬਾਰਿਸ਼ ਦਾ ਪਹਿਲਾ ਵਲੌਗ। ਹੁਣ ਸ਼ੱਕਰ ਨੂੰ ਜਿਹੜਾ ਘੋਲਿਆ ਜਾ ਰਿਹਾ ਹੈ, ਬਾਅਦ ਵਿੱਚ ਇਹਨੂੰ ਪੁਣ ਕੇ ਜਿਹੜਾ ਸ਼ੱਕਰ ਦੇ ਵਿੱਚ ਪਾਇਆ ਜਾਊਗਾ, ਨਾਲ ਇਹਦੇ ਵਿੱਚ ਦੁੱਧ ਐਡ ਕਰਾਂਗੇ। ਹੁਣ ਜਿਹੜਾ ਸ਼ੱਕਰ ਨੂੰ ਘੋਲਿਆ ਜਾ ਰਿਹਾ ਹੈ, ਬਾਅਦ ਵਿੱਚ ਇਹਦੇ ਵਿੱਚ ਕਰਾਂਗੇ ਦੁੱਧ ਐਡ।
ਠੀਕ ਹੈ ਜੀ।
ਵੀਰ ਘੋਲਣ ਡਿਆ ਸ਼ੱਕਰ ਨੂੰ।
ਹਾਂਜੀ, ਮਰ ਗਿਆ ਦਾਣਾ ਕਿ ਨਹੀਂ?
ਮਰ ਗਿਆ ਦਾਣਾ ਸ਼ੱਕਰ ਦਾ ਕਿ ਨਹੀਂ?
ਨਹੀਂ ਮਰਿਆ ਲੱਗਦਾ। ਕੋਈ ਨਹੀਂ। ਹਾਂਜੀ,
ਹੁਣ ਇਹਨੂੰ ਪੁਣਨ ਲੱਗੇ ਹਾਂ ਜੀ।
ਲਓ ਜੀ, ਪਾ ਦਈਏ ਜੀ।
ਪਾਓ ਪਾਓ ਇਹਦੇ ਵਿੱਚ ਨਾ ਰਗੜੇ ਦਾ ਸਮਾਨ ਸਾਰਾ।
ਲਓ ਜੀ, ਲਓ ਜੀ, ਆ ਗਿਆ ਜੀ, ਆ ਗਿਆ। ਧਿਆਨ ਨਾਲ ਮਾੜਾ ਜਿਹਾ। ਇਹ ਆ ਲਓ ਜੀ, ਸ਼ੱਕਰ ਦੇ ਵਿੱਚ ਮਿਕਸ ਹੋ ਜਾਊਗਾ ਜੀ। ਇਹ ਇਹ ਲਓ ਜੀ।
ਕੀ ਭੋਰਦੇ ਰਹਿੰਦੇ ਆਪਾਂ। ਠੀਕ ਹੈ ਜੀ।
ਹਾਂਜੀ,
ਹੁਣ ਇਹਨੂੰ ਆਪਾਂ ਕੱਪੜੇ ਨੂੰ ਇਧਰੋਂ ਫੜ ਥੋੜਾ
ਫੜੋ ਜੀ, ਧਿਆਨ ਨਾਲ ਜੀ, ਕਿਤੇ ਗੜਬੜ ਨਾ ਜੇ ਆਪਣੇ ਮਿਹਨਤ ਤੇ ਪਾਣੀ ਨਾ ਫਿਰ ਜੇ ਕਿਤੇ।
ਧਿਆਨ ਨਾਲ, ਕਰਨਾ ਪੈ ਜੇ, ਕਰੜਨਾ ਪੈ ਜੇ, ਕਰੜਨਾ ਪੈ ਜੇ। ਹੁਣ ਆਪਾਂ ਇਹਨੂੰ ਐ ਫੜਾਂਗੇ।
ਹਾਂਜੀ, ਫੜੋ ਜੀ, ਮਰੋੜ ਕੇ
ਹੁਣ ਜਿਹੜਾ ਵੀ ਬਣ ਗਈ ਗੁਥਲੀ ਇਹਦੀ, ਹੁਣ ਆਪਾਂ ਇਹਨੂੰ
ਬਣਾ ਲਓ ਗੁਥਲੀ ਇਹਦੀ। ਹਾਂਜੀ, ਪਾਣੀ ਲਈਏ ਪਾਣੀ ਜੀ।
ਹੌਲੀ ਹੌਲੀ ਜਿਹੜਾ ਪਾਣੀ ਲੈਵਾਂਗੇ।
ਪਾਣੀ ਮੈਨੂੰ ਲੱਗਦਾ ਆਪਣਾ ਹੋਰ ਲਿਆਉਣਾ ਪੈਣਾ। ਇੱਕ ਚੀਜ਼ ਆਪਾਂ ਭੁੱਲ ਭੁੱਲ ਨਹੀਂ ਗਏ
ਹੁਣ ਇਹਨੂੰ ਐ ਹੌਲੀ ਹੌਲੀ ਨਿਚੋੜਦਾ।
ਭਾਜੀ, ਆਪਾਂ ਦੁੱਧ ਭੁੱਲ ਰਹੇ ਲੱਗਦਾ। ਪਾਓ ਵਿੱਚ ਦੁੱਧ।
ਦੁੱਧ ਵੀ ਐਡ ਕਰ ਲਿਆ। ਤੁਸੀਂ ਆਪਦੀ ਮਰਜ਼ੀ ਦੇ ਹਿਸਾਬ ਨਾਲ ਪਾ ਸਕਦੇ ਜੋ, ਜਿੰਨੇ ਕੁ ਜਾਣੇ ਜੋ ਤੁਸੀਂ। ਹੁਣ ਅਸੀਂ ਹੂੰ
ਜੇ ਤੁਸੀਂ ਨਿਰੇ ਦੁੱਧ ਦਾ ਬਣਾਉਂਦੇ, ਨਿਰੇ ਦੁੱਧ ਦਾ ਬਣਾ ਸਕਦੇ ਵਿਦਆਊਟ ਵਾਟਰ। ਹਾਂਜੀ, ਲਈਏ ਪਾਣੀ।
ਹੂੰ ਵੀਡੀਓ ਕਰਦੇ ਬੰਦ।
ਲਓ ਜੀ, ਪਾਣੀ ਲੱਗ ਗਿਆ। ਹੋਰ ragrha ਪੀਤਾ ਜਾਊ।
ਹੁਣ ਜਾਣ ਲੱਗੇ ਥੱਲੇ ਕਲਾਕਾਰ ਕੋਲ,
ਕੁੰਬੀ ਵਾਲੇ ਕਲਾਕਾਰ ਤੋਂ ਜਾਣ ਲੱਗੇ ਆ ਜੀ।
ਮਹਾਨ ਬੁਲੰਦ ਆਵਾਜ਼ ਦੇ ਮਾਲਿਕ।
ਆਵਾਜ਼ ਸਹੀ ਕੀਤੀ ਜਾਊ ragrha ਪਿਆ ਕੇ ਉਹਨਾਂ ਦੀ।
ਕਿੱਥੇ ਆਓ?
ਹੋਰ ਨੀਚੇ ਆ, ਹੋਰ ਨੀਚੇ।
ਹੋਰ ਨੀਚੇ ਆ।
ਹਾਂ, ਚਲੋ ਜੀ, ਚਲੋ ਜੀ।
ਇਹਦੇ ਕੋਲ
ਕਿੱਥੇ ਬੈਠੇ ਆ?
ਇਧਰ ਚਲੇ ਗਏ ਆ ਬੁਲੰਦ ਆਵਾਜ਼ ਦੇ ਮਾਲਕ।
ਬੁਲੰਦ ਆਵਾਜ਼ ਦੇ ਮਾਲਕ, ਬੁਲੰਦ ਆਵਾਜ਼ ਦੇ ਮਾਲਕ ਕਿੱਥੇ ਬੈਠੇ? ਓਏ ਭਰਾਵਾ,
ਆਏ ਆਏ ਆ ਗਏ ਇਹਦੇ ਕੋਲ, ਗਲਾਸ ਫੜੇ ਜਾਣ ਜਾਣ।
ਕੀ ਸੁੱਖਾ ਨਹੀਂ ਪਾਇਆ ਅੱਜ?
ਹਾਂ, ਸੁੱਖਾ ਨਹੀਂ ਪਾਇਆ,
ਸੁੱਖਾ ਨਹੀਂ ਪਾਇਆ, ਤੇਰੇ ਸਾਹਮਣੇ ਸਮਾਨ ਪਾਇਆ ਸਰ।
ਸਮਾਨ ਤੇ ਤੇਰੇ ਸਾਹਮਣੇ ਪਾਇਆ ਸਾਰਾ। ਅੜੇ ਚਾਚਾ, ਪੀ ਕੇ ਦੱਸ ਕਿੱਦਾਂ ਦਾ ਬਣਿਆ।
ਬਰਫ਼ ਪਾਈ ਵਿੱਚ?
ਨਹੀਂ, ਬਰਫ ਨਹੀਂ ਪਾਈ,
ਠੰਡਾ ਪਾਣੀ।
ਠੰਡਾ ਹੀ ਅੱਜ ਵੈਸੇ ਵੀ। ਆ ਬਣ ਗਿਆ ਇੱਕ ਉਹਦਾ ਵੀਰ ਦਾ ਗਲਾਸ।
ਵਧੀਆ ਬਣਿਆ।
ਹੂੰ ਅੱਜ ਤਾਂ ਨਹੀਂ ਕਾਲੀ ਮਿਰਚ ਤੇਜ਼।
ਕਾਲੀ ਮਿਰਚ ਤਾਂ ਨਹੀਂ ਜ਼ਿਆਦਾ ਤੇਜ਼ ਵਿੱਚ ਪਈ?
ਹੂੰ, ਠੀਕ ਹੈ। ਨਹੀਂ ਨਹੀਂ, ਠੀਕ ਆ, ਠੀਕ।
ਉਦੋਂ ਸਾਡੇ ਕੋਲ ਪੈ ਗਈ ਸੀ ਵਾਹਵਾ ਹੀ। ਆਇਆ ਹੁਣ
ਚੱਲ ਵੀ।
ਚੂ।
ਹੂੰ
ਵਧੀਆ, ਪੂਰਾ ਸੈੱਟ। ਹੁਣ ਮਨੋਰੰਜਨ ਕਰਦੇ ਆਂ, ਕਿਹੜੀ ਤੂੰਬੀ ਵਜਾਉਣੀ ਆ।
ਕਿੱਥੇ ਰੱਖੀ ਤੂੰ ਵੀ?
ਉਹ।